ਹੋ ਗਿਆ Mehak Pandori ਕਰਕੇ। ਥੋੜੇ ਦਿਨਾਂ ਤੋਂ Mehak Pandori ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਸ ਦੀ ਕੁੱਟਮਾਰ ਕੀਤੀ ਗਈ। ਕਾਫੀ ਲੋਕਾਂ ਨੇ ਇਸ ਦਾ ਮਜ਼ਾਕ ਉਡਾਇਆ ਤੇ ਕਾਫੀ ਲੋਕਾਂ ਨੇ ਇਸ ਦੀ ਸਪੋਰਟ ਵੀ ਕੀਤੀ। ਥੋੜੇ ਸਮੇਂ ਬਾਅਦ ਇੱਕ ਹੋਰ ਮੰਦਭਾਗੀ ਘਟਨਾ ਸਾਹਮਣੇ ਆਉਂਦੀ ਹੈ ਕਿ ਤਰਨਤਾਰਨ ਵਿੱਚ ਦੋ ਮੁੰਡਿਆਂ ਦੀ ਜਾਨ ਚਲੀ ਗਈ ਇਸ ਲੜਾਈ ਨੂੰ ਲੈ ਕੇ। ਇੱਕ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਦੂਸਰਾ ਹਸਪੀਟਲ ਵਿੱਚ ਜਾ ਕੇ ਦਮ ਤੋੜ ਦਿੰਦਾ ਹੈ। ਇਹਨਾਂ ਮੁੰਡਿਆਂ ਦੀ ਮਹਿਕ ਦੇ ਨਾਲ ਕੋਈ ਵੀ ਲੜਾਈ ਨਹੀਂ ਸੀ ਤੇ ਨਾ ਹੀ ਉਹ ਮੁੰਡੇ ਮਹਿਕ ਦੇ ਘਰ ਗਏ ਸੀ ਉਸ ਲੜਾਈ ਸਮੇਂ। ਇਹ ਬਸ ਜਸ ਢਿੱਲੋਂ ਕਰਕੇ ਹੀ ਇਸ ਲੜਾਈ ਵਿੱਚ ਸ਼ਾਮਿਲ ਸੀ ਆਪਣੀ ਯਾਰੀ ਕਰਕੇ, ਤੇ ਇਹ ਭਾਣਾ ਵਾਪਰ ਗਿਆ। ਇਸ ਘਟਨਾ ਤੋਂ ਬਾਅਦ ਮਹਿਕ ਦੇ ਸਪੋਰਟਰਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਸ਼ੇਅਰ ਕੀਤੀ ਕਿ ਇਹ ਕਾਂਡ ਅਸੀਂ ਕੀਤਾ ਤੇ ਅੱਗੇ ਵੀ ਇਸ ਤਰ੍ਹਾਂ ਹੀ ਹੋਵੇਗਾ, ਜਿਸ ਨੇ ਵੀ ਮਹਿਕ ਦੇ ਉੱਪਰ ਹੱਥ ਚੱਕਿਆ ਉਸ ਦਾ ਬਦਲਾ ਲਿਆ ਜਾਵੇਗਾ। ਫਿਰ ਇਸ ਲੜਾਈ ਦੇ ਵਿੱਚ ਐਂਟਰੀ ਹੁੰਦੀ ਹੈ ਪਾਕਿਸਤਾਨੀ ਗੈਂਗਸਟਰ ਸ਼ਹਿਜ਼ਾਦ ਭੱਟੀ ਦੀ।
ਇਹਨਾਂ ਨੇ ਜਿਹਨੂੰ ਮਾਰਿਆ ਨਾ, ਉਸ ਮੁੰਡੇ ਨੂੰ, ਛੋਟੇ ਨੂੰ, ਉਹਨੂੰ ਉਹ ਮੇਰੇ ਨਾਲ ਇੰਸਟਾ ਤੇ ਕਦੀ ਕਦੀ।
ਭੱਟੀ ਨੇ ਕਿਹਾ ਕਿ ਮਹਿਕ ਮੇਰਾ ਵਧੀਆ ਮਿੱਤਰ ਹੈ ਤੇ ਮੇਰੀ ਉਸ ਨਾਲ ਗੱਲ ਵੀ ਹੁੰਦੀ ਰਹਿੰਦੀ ਹੈ। ਇਸ ਗੈਂਗਵਾਰ ਦੇ ਵਿੱਚ ਦੋ ਮਾਵਾਂ ਦੇ ਪੁੱਤ ਚਲੇ ਗਏ, ਕਿਸੇ ਨੂੰ ਕੋਈ ਫਰਕ ਨਹੀਂ ਪਵੇਗਾ। ਚੰਗਾ ਹੁੰਦਾ ਜੇ ਇਹ ਮਸਲਾ ਬੈਠ ਕੇ ਸੁਲਝਾ ਲੈਂਦੇ।